ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਗੋਭੀ ਦੇ ਪਕੌੜੇ। ਤੇ ਇੱਥੇ ਆਪਾਂ 500 ਗ੍ਰਾਮ ਗੋਭੀ ਲੈ ਲਈ ਸੀ ਤੇ ਗੋਭੀ ਨੂੰ ਆਪਾਂ ਇੱਕ ਵਾਰੀ ਪਹਿਲੇ ਵਾਸ਼ ਕਰ ਲਿਆ ਸੀ ਤੇ ਸਾਫ਼ ਕਰ ਲਿਆ ਸੀ। ਤੇ ਹੁਣ ਆਪਾਂ ਗੋਭੀ ਨੂੰ ਕੱਟ ਲਵਾਂਗੇ। ਇਸ ਤਰ੍ਹਾਂ ਦੀ ਆਪਾਂ ਗੋਭੀ ਨੂੰ ਕੱਟਾਂਗੇ। ਤੇ ਇੱਥੇ ਆਪਾਂ ਗੋਭੀ ਨੂੰ ਕੱਟ ਲਿਆ ਸੀ ਤੇ ਗੋਭੀ ਨੂੰ ਆਪਾਂ ਗਰਮ ਪਾਣੀ ਦੇ ਵਿੱਚ ਉਬਾਲ ਲਵਾਂਗੇ। ਪਾਣੀ ਗਰਮ ਹੋ ਗਿਆ ਸੀ ਤੇ ਹੁਣ ਆਪਾਂ ਗੋਭੀ ਨੂੰ ਪਾ ਦੇਵਾਂਗੇ। ਗੋਭੀ ਨੂੰ ਜ਼ਿਆਦਾ ਨਹੀਂ ਆਪਾਂ ਉਬਾਲ ਆਉਣ ਦੇਣਾ। ਗੋਭੀ ਨੂੰ 3-4 ਮਿੰਟ ਹੋ ਗਏ ਸੀ ਤੇ ਹੁਣ ਆਪਾਂ ਗੋਭੀ ਨੂੰ ਪਾਣੀ ਦੇ ਵਿੱਚੋਂ ਇਹਨੂੰ ਆਪਾਂ ਛਾਨਣੀ 'ਚ ਪਾ ਲਵਾਂਗੇ। ਇਸ ਤਰ੍ਹਾਂ ਦੀ ਛਾਨਣੀ 'ਚ ਪਾਵਾਂਗੇ, ਜਿਹੜਾ ਇਹਦਾ ਪਾਣੀ ਨੁੱਚੜ ਜਾਏਗਾ। ਇੱਕ ਆਪਾਂ ਬੋਲ ਲਿਆ ਸੀ ਤੇ ਇੱਕ ਕੌਲੀ ਆਪਾਂ ਵੇਸਣ ਲਿਆ ਸੀ, ਵੇਸਣ ਨੂੰ ਆਪਾਂ ਛਾਣ ਲਿਆ ਸੀ। ਤੇ ਇੱਕ ਚਮਚਾ ਆਪਾਂ ਚੌਲਾਂ ਦਾ ਆਟਾ ਪਾਵਾਂਗੇ। ਚੌਲਾਂ ਦੇ ਆਟੇ ਪਾਉਣ ਨਾਲ ਪਕੌੜੇ ਬਹੁਤ ਕ੍ਰਿਸਪੀ ਬਣਦੇ ਆ। ਅੱਧਾ ਚਮਚਾ ਆਪਾਂ ਨਮਕ ਪਾਵਾਂਗੇ, ਚਮਚੇ ਤੋਂ ਘੱਟ ਲਾਲ ਮਿਰਚ, ਇੱਕ ਚਮਚਾ ਧਨੀਆ ਪਾਊਡਰ, ਥੋੜ੍ਹਾ ਜਿਹਾ ਪਾਵਾਂਗੇ ਗਰਮ ਮਸਾਲਾ, ਅੱਧਾ ਚਮਚ ਪਾਵਾਂਗੇ ਆਮਚੂਰ। ਆਮਚੂਰ ਜ਼ਰੂਰ ਤੁਸੀਂ ਪਾਇਓ, ਆਮਚੂਰ ਨਾ ਵੀ ਪਾਉਣਾ ਹੋਵੇ ਆਪਾਂ ਚਾਟ ਮਸਾਲਾ ਪਾ ਦੇਵਾਂਗੇ। ਥੋੜ੍ਹੀ ਜਿਹੀ ਆਪਾਂ ਜਵੈਣ ਪਾਵਾਂਗੇ ਮਸਲ ਕੇ। ਇੱਕ ਪਿੰਚ ਆਪਾਂ ਹਲਦੀ ਪਾਊਡਰ ਪਾ ਦੇਵਾਂਗੇ। ਵੇਸਣ ਨੂੰ ਆਪਾਂ ਮਿਕਸ ਕਰ ਦੇਵਾਂਗੇ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਵੇਸਣ ਨੂੰ ਆਪਾਂ ਮਿਕਸ ਕਰ ਲਵਾਂਗੇ।
5 ਮਿੰਟ ਆਪਾਂ ਵੇਸਣ ਦੇ ਬੈਟਰ ਨੂੰ ਫੈਂਟ ਲਿਆ ਸੀ ਤੇ ਬੈਟਰ ਸਾਡਾ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਆ। ਤੇ 5 ਮਿੰਟ ਆਪਾਂ ਇਸ ਤਰ੍ਹਾਂ ਹੀ ਰੱਖ ਛੱਡਾਂਗੇ, ਬਾਕੀ ਦਾ ਆਪਾਂ ਅੱਗੇ ਤਿਆਰੀ ਕਰ ਲੈਂਦੇ ਹਾਂ। ਇੱਥੇ ਆਪਾਂ ਪਲੇਟ ਵਿੱਚ ਗੋਭੀ ਪਾ ਲਈ ਸੀ, ਗੋਭੀ ਠੰਡੀ ਹੋ ਗਈ ਤੇ ਇਹਦੇ ਉੱਤੇ ਆਪਾਂ ਨਮਕ ਪਾ ਦੇਵਾਂਗੇ। ਲਾਲ ਮਿਰਚ ਨੂੰ ਆਪਾਂ ਸਪ੍ਰਿੰਕਲ ਕਰ ਦੇਵਾਂਗੇ। ਮਸਾਲੇ ਇਸ ਕਰਕੇ ਪਾਏ, ਗੋਭੀ ਦੇ ਅੰਦਰ ਤੱਕ ਇਹਨਾਂ ਦਾ ਫਲੇਵਰ ਆ ਜੇ। ਇੱਕ ਚਮਚੇ ਤੋਂ ਵੀ ਘੱਟ ਆਪਾਂ ਗਰਮ ਮਸਾਲਾ ਪਾ ਦੇਵਾਂਗੇ। ਥੋੜ੍ਹਾ ਜਿਹਾ ਆਪਾਂ ਅੰਬਚੂਰ ਪਾ ਦੇਵਾਂਗੇ। ਤੇ ਹੁਣ ਆਪਾਂ ਇਹਨਾਂ ਨੂੰ ਗੋਭੀ ਨੂੰ ਮਿਕਸ ਕਰ ਦੇਵਾਂਗੇ। ਮਸਾਲੇ ਜਿਹੜੇ ਅੰਦਰ ਤੱਕ ਚੰਗੀ ਤਰ੍ਹਾਂ ਇਹਨਾਂ ਦੇ ਅੰਦਰ ਵੀ ਲੱਗ ਜਾਣ ਮਸਾਲੇ। ਇੱਥੇ ਲਿਆ ਸੀ ਅਦਰਕ ਤੇ ਹਰੀਆਂ ਮਿਰਚਾਂ ਨੂੰ ਆਪਾਂ ਕੁੱਟ ਕੇ ਲਿਆ ਸੀ, ਇਹ ਅਦਰਕ ਹਰੀਆਂ ਮਿਰਚਾਂ ਪਾ ਦੇਵਾਂਗੇ। ਤੇ ਇੱਥੇ ਆਪਾਂ ਧਨੀਏ ਦਾ ਕੱਪ ਪਾ ਦੇਵਾਂਗੇ। ਤੇ ਇੱਕ ਪਿੰਚ ਆਪਾਂ ਖਾਣੇ ਵਾਲਾ ਸੋਡਾ ਪਾ ਦੇਵਾਂਗੇ। ਤੇ ਖਾਣ ਵਾਲਾ ਆਪਾਂ ਸੋਡਾ ਉਦੋਂ ਹੀ ਪਾਉਣਾ ਹੈ ਜਦੋਂ ਆਪਾਂ ਪਕੌੜਿਆਂ ਨੂੰ, ਆਪਾਂ ਗੋਭੀ ਨੂੰ ਆਪਾਂ ਬਣਾਉਣਾ ਹੈ, ਪਹਿਲੇ ਨਹੀਂ ਆਪਾਂ ਪਾ ਕੇ ਰੱਖਣਾ ਵੀ। ਬੈਟਰ ਸਾਨੂੰ ਗਾੜ੍ਹਾ ਲੱਗਦਾ ਸੀ, ਬੈਟਰ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਦੇਵਾਂਗੇ। ਬੈਟਰ ਦੇ ਵਿੱਚ ਆਪਾਂ ਹੁਣ ਗੋਭੀ ਨੂੰ ਪਾ ਦੇਵਾਂਗੇ। ਤੇ ਗੋਭੀ ਪਾ ਕੇ ਆਪਾਂ ਹੁਣ ਇਹਨਾਂ ਨੂੰ ਮਿਕਸ ਕਰ ਦੇਵਾਂਗੇ। ਤੇ ਹੁਣ ਆਪਾਂ ਫਟਾਫਟ ਤੇਲ ਦੇ ਵਿੱਚ ਫਰਾਈ ਕਰ ਲਵਾਂਗੇ। ਤੇਲ ਨੂੰ ਆਪਾਂ ਗਰਮ ਕਰ ਲਿਆ ਸੀ ਤੇ ਤੇਲ ਆਪਾਂ ਗਰਮ ਕਰਕੇ ਤੇ ਹੁਣ ਆਪਾਂ ਲੋ ਗੈਸ ਤੇ ਰੱਖਿਆ ਸੀ ਤੇ ਹੁਣ ਇਹਦੇ ਵਿੱਚ ਆਪਾਂ ਪਕੌੜੇ ਪਾ ਦੇਵਾਂਗੇ। ਤੇ ਇੱਕ ਇੱਕ ਆਪਾਂ ਇਹਨੂੰ ਗੋਭੀ ਨੂੰ ਪਾਉਂਦੇ ਜਾਵਾਂਗੇ ਪਕੌੜਿਆਂ ਨੂੰ। ਤੇ ਜ਼ਿਆਦਾ ਸੇਕ ਤੇ ਨਹੀਂ ਆਪਾਂ ਵੀ ਪਕਾਉਣੇ ਵੀ, ਇਹਨੂੰ ਲੋ ਤੇ ਸੇਕ ਤੇ ਪਕਾਵਾਂਗੇ ਆਪਾਂ, ਨਹੀਂ ਤੇ ਅੰਦਰੋਂ ਇਹ ਕੱਚੇ ਰਹਿਣਗੇ, ਬਾਹਰੋਂ ਪੱਕ ਜਾਣਗੇ, ਅੰਦਰੋਂ ਕੱਚੇ ਰਹਿਣਗੇ। ਪਕੌੜਿਆਂ ਨੂੰ ਉਲਟ ਪੁਲਟ ਕਰ ਦੇਵਾਂਗੇ। ਜਿਹੜੇ ਮੈਂ ਪਹਿਲੇ ਪਾਏ ਸੀ ਉਹ ਬਰਾਊਨ ਹੋ ਗਏ।
ਪਕੌੜੇ ਬਰਾਊਨ ਹੋ ਗਏ, ਪਕੌੜੇ ਬਣ ਕੇ ਰੈਡੀ ਆ। ਪਕੌੜੇ ਨੂੰ ਆਪਾਂ ਹੁਣ ਤੇਲ ਚੋਂ ਬਾਹਰ ਕੱਢ ਲਵਾਂਗੇ ਤੇ ਆਪਾਂ ਛਾਨਣੀ 'ਚ ਪਾਈ ਜਾਵਾਂਗੇ, ਕਿਉਂਕਿ ਇਹਨਾਂ ਦਾ ਤੇਲ ਨੁੱਚੜ ਜਾਏਗਾ। ਚੰਗੀ ਤਰ੍ਹਾਂ ਆਪਾਂ ਇਹਨਾਂ ਦਾ ਤੇਲ ਨਿਚੋੜ ਕੇ ਬਾਹਰ ਕੱਢ ਦੇਵਾਂਗੇ। ਤੇ ਕਿੰਨੇ ਸੋਹਣੇ ਕ੍ਰਿਸਪੀ ਗੋਭੀ ਵਾਲੇ ਪਕੌੜੇ ਬਣ ਕੇ ਰੈਡੀ ਹੋਏ ਆ। ਤੇ ਹੁਣ ਆਪਾਂ ਨਾਲ ਨਾਲ ਇਹਨੂੰ ਆਪਾਂ ਪਲੇਟ 'ਚ ਪਾ ਦੇਵਾਂਗੇ, ਬੋਲ 'ਚ। ਕਲਰ ਵੀ ਕਿੰਨਾ ਅੱਛਾ ਗੋਭੀ ਦੇ ਪਕੌੜਿਆਂ ਦਾ ਆਇਆ। ਦੂਸਰਾ ਬੈਚ ਵੀ ਆਪਾਂ ਪਕੌੜਿਆਂ ਦਾ ਪਾਤਾ ਸੀ। ਤੇ ਜੇ ਆਪਾਂ ਹਾਫ ਫਰਾਈ ਕਰਨੀ ਹੋਣ ਤੇ ਫਿਰ ਆਪਾਂ ਇਸ ਤਰ੍ਹਾਂ ਦੇ ਲਾਹ ਦੇਵਾਂਗੇ, ਕੜਾਹੀ ਦੇ ਵਿੱਚੋਂ ਕੱਢ ਦੇਵਾਂਗੇ ਬਾਹਰ, ਫਿਰ ਆਪਾਂ ਦੁਬਾਰੇ ਇਹਨਾਂ ਨੂੰ ਫਿਰ ਫਰਾਈ ਕਰ ਲਵਾਂਗੇ। ਤੇ 2-3 ਮਿੰਟ ਵਾਸਤੇ ਆਪਾਂ ਹੋਰ ਇਹਨਾਂ ਨੂੰ ਬਰਾਊਨ ਕਰ ਲਵਾਂਗੇ। ਪਕੌੜਿਆਂ ਨੂੰ ਆਪਾਂ ਛਾਨਣੀ 'ਚ ਪਾ ਦੇਵਾਂਗੇ। ਬਾਕੀ ਦੇ ਵੀ ਆਪਾਂ ਪਾ ਦੇਵਾਂਗੇ। ਗੋਭੀ ਦੇ ਪਕੌੜੇ ਬਣ ਕੇ ਤਿਆਰ ਹੈ ਤੇ ਗੋਭੀ ਦੇ ਪਕੌੜੇ ਤੁਸੀਂ ਦੇਖ ਸਕਦੇ ਕਿੰਨੇ ਵਧੀਆ ਲਾਜਵਾਬ ਗੋਭੀ ਦੇ ਪਕੌੜੇ ਕਰੰਚੀ ਬਣ ਕੇ ਰੈਡੀ ਹੋਏ ਆ। ਤੇ ਗੋਭੀ ਦੇ ਪਕੌੜੇ ਆਪਾਂ ਗ੍ਰੀਨ ਚਟਨੀ ਦੇ ਨਾਲ, ਸੌਸ ਦੇ ਨਾਲ ਸਰਵ ਕਰਾਂਗੇ। ਤੇ ਉੱਪਰੋਂ ਦੀ ਆਪਾਂ ਪਾ ਦੇਵਾਂਗੇ ਅੰਬਚੂਰ ਦਾ ਪਾਊਡਰ, ਚਾਟ ਮਸਾਲਾ, ਸੌਰੀ, ਚਾਟ ਮਸਾਲਾ ਪਾ ਕੇ ਬਹੁਤ ਜ਼ਿਆਦਾ ਕ੍ਰਿਸਪੀ ਹੋ ਜਾਂਦੇ। ਜੇ ਤੁਹਾਨੂੰ ਸਾਡੇ ਗੋਭੀ ਦੇ ਪਕੌੜਿਆਂ ਦੀ ਰੈਸਪੀ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਕਮੈਂਟਾਂ 'ਚ ਜ਼ਰੂਰ ਦੱਸਿਆ ਕਰੋ ਜੀ ਤੁਸੀਂ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ।